ਪਰਮਾਤਮਾ ਦੇ, ਉਹ ਮਨ ਕਰਕੇ ਰੱਬ ਦੇ ਗੁਣਾਂ ਦਾ ਗਾਇਨ ਕਰਨ, ਪਰਮਾਤਮਾ ਦਾ ਆਰਾਧਨ ਕਰਨ, ਪਰਿਪੂਰਨ ਪਰਮਾਤਮਾ ਨੂੰ ਅੱਛਾ ਲੱਗਦਾ ਹੈ। ਫਿਰ ਪ੍ਰਭੂ ਜਦੋਂ ਆਪਣੀ ਮਿਹਰ ਭਰੀ ਨਜ਼ਰੇ ਅਨਾਇਤ ਉਸ ਜੀਵ ਦੇ ਉੱਪਰ ਕਰਦਾ ਹੈ, ਉਸਤਤ ਕਰਨ ਵਾਲੇ ਦੇ ਉੱਪਰ ਕਰਦਾ ਹੈ, ਉਹਦੀ ਜੈ ਜੈਕਾਰ ਕਰਾ ਦਿੰਦਾ ਹੈ। ਮਹਾਰਾਜ ਸਾਹਿਬ ਸੱਚੀ ਸਰਕਾਰ ਨੇ ਇਹ ਸਾਨੂੰ ਬਚਨ ਸੰਸਾਰ ਦੀ ਨਾਸ਼ਵੰਤਾ ਨੂੰ ਲੈ ਕੇ ਤੇ ਪਰਿਪੂਰਨ ਪਰਮਾਤਮਾ ਦੀ ਹਸਤੀ ਹੋਂਦ ਨੂੰ ਲੈ ਕੇ ਸਮਝਾਉਣ ਦਾ ਯਤਨ ਕੀਤਾ ਹੈ। ਤੈਨੂੰ ਦੋਨੇ ਚੀਜ਼ਾਂ ਨਜ਼ਰ ਆ ਜਾਣ, ਇਹ ਜੋ ਕੁਝ ਦਿਸਦਾ ਹੈ ਇਹ ਟਿਕਣ ਵਾਲਾ ਨਹੀਂ, ਇਹ ਚਲਾਇਮਾਨ ਹੈ। ਤੇ ਜੋ ਕੁਝ ਅਣਦਿਸਦਾ ਹੈ, ਪਰਿਪੂਰਨ ਪਰਮਾਤਮਾ ਔਰ ਉਹ ਸਥਿਰ ਰਹਿਣ ਵਾਲਾ ਹੈ। ਸਤਿਗੁਰੂ ਮਿਹਰ ਕਰਦੇ ਨੇ, ਉਹ ਪਰਿਪੂਰਨ ਪਰਮਾਤਮਾ ਨਾਲ ਜੁੜ, ਉਹਦੇ ਮਾਰਗ ਤੇ ਤੁਰ। ਸੱਚੀ ਸਰਕਾਰ ਨੇ ਮਿਹਰ ਕੀਤੀ, ਰਹਨ ਨਾ ਪਾਵੈ ਸੁਰ ਨਰ ਦੇਵਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਸੰਸਾਰ ਦੇ ਜੀਵਾਂ ਦੇ ਤਾਈਂ ਸਮਝਾਉਂਦਿਆਂ ਹੋਇਆਂ ਇਹ ਬਚਨ ਕਰਦੇ ਨੇ। ਪਾਤਸ਼ਾਹ ਕਹਿੰਦੇ, ਭਲਿਓ, ਤੁਸੀਂ ਆਪਣੇ ਤੋਂ ਸ਼ਕਤੀਸ਼ਾਲੀ ਜਾਣ ਕੇ ਦੇਵਤਿਆਂ ਨੂੰ ਪੂਜਨਾ ਕਰਦੇ ਹੋ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹ ਦੇਵਤੇ ਦਾਤੇ ਅਕਾਲ ਪੁਰਖ ਵਾਹਿਗੁਰੂ ਦੇ ਪੈਦਾ ਕੀਤੇ ਨੇ ਤੇ ਉਹਨਾਂ ਦੇ ਅੰਦਰ ਦਾ ਦੀਵਾ ਜਗ ਪਿਆ, ਕੁਝ ਚਾਨਣਾ ਮਿਲ ਗਿਆ, ਉਹਨਾਂ ਕੋਲ ਕੁਝ ਪ੍ਰਕਾਸ਼ ਮਿਲ ਗਿਆ। ਤੇ ਜਿੰਨੇ ਜੀਵ ਨੇ ਫਿਰ ਉਹਨਾਂ ਵੱਲ ਨੂੰ ਤੁਰ ਪਏ, ਉਹਨਾਂ ਤੋਂ ਜਾ ਕੇ ਸਥਿਰਤਾ ਭਾਲਦੇ, ਉਹਨਾਂ ਤੋਂ ਜਾ ਕੇ ਟਿਕਾਊ ਭਾਲਦੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਦੁਨੀਆ ਦੇ ਲੋਗੋ, ਇਸ ਦੇਵਤਿਆਂ ਨੇ ਵੀ ਸਥਿਰ ਨਹੀਂ ਰਹਿਣਾ। ਆਦਿ ਕਾਲ ਤੋਂ, ਸਤਯੁਗ ਤੋਂ ਲਾ ਲਓ, ਤੇ ਜਦੋਂ ਤੋਂ ਧਰਤੀ ਦੀ ਸਾਜਨਾ ਹੋਈ, ਬ੍ਰਹਮੰਡ ਬਣਿਆ, ਉਦੋਂ ਤੋਂ ਲਾ ਲਓ ਕਿ ਕੋਈ ਉਸ ਵਕਤ ਦਾ ਦੇਵਤਾ ਸਰੀਰਕ ਤੌਰ ਤੇ ਹੈ?
ਜਿਹੜੇ ਵੀ ਆਏ, ਕੁਝ ਸਮੇਂ ਲਈ ਆਏ, ਸਰੀਰ ਦੇ ਨਾਲ ਕੁਝ ਕਾਰਜ ਨਿਪਟਾਏ, ਸਰੀਰ ਛੱਡ ਕੇ, ਸੰਸਾਰ ਛੱਡ ਕੇ ਉਹਨਾਂ ਨੂੰ ਵੀ ਵਾਪਸ ਜਾਣਾ ਪਿਆ। ਉਹ ਵੀ ਸਥਿਰ ਨਹੀਂ ਰਹੇ। ਇੱਥੇ ਬ੍ਰਹਮਾ ਵਰਗੇ, ਸ਼ਿਵ ਜੀ ਵਰਗੇ, ਵਿਸ਼ਨੂੰ ਵਰਗੇ ਅਵਤਾਰੀ ਪੁਰਸ਼ ਆਏ ਤੇ ਉਹਨਾਂ ਨੂੰ ਵੀ ਸੰਸਾਰ ਤੋਂ ਕੂਚ ਕਰਨਾ ਪਿਆ। ਉਹ ਵੀ ਚੱਲਦੇ ਬਣੇ ਔਰ ਕੋਈ ਆਇਆ, ਕੋਈ ਟਿਕਿਆ, ਟਿਕਣ ਤੋਂ ਬਾਅਦ ਫਿਰ ਟੁਰ ਗਿਆ। ਮਹਾਰਾਜ ਸਾਹਿਬ ਕਹਿੰਦੇ, ਭਲਿਆ ਇੱਥੇ ਦੇਵਤੇ ਵੀ ਨਹੀਂ ਰਹੇ। ਔਰ ਦੇਵਾ ਦਾ ਅਰਥ ਬ੍ਰਾਹਮਣ ਵੀ ਵਿਦਵਾਨ ਸੱਜਣ ਕਰਿਆ ਕਰਦੇ ਕਿ ਉਹ ਬ੍ਰਾਹਮਣ ਜਿਹੜੇ ਪੂਜੇ ਯੋਗ ਲੋਕਾਂ ਦੇ ਬਣੇ ਤੇ ਲੋਕਾਂ ਨੂੰ ਮਾਰਗ ਦੱਸਣ ਲੱਗੇ, ਤੁਸੀਂ ਦਾਨ ਕਰੋ, ਪੁੰਨ ਕਰੋ, ਪੂਜਾ ਕਰੋ ਤੇ ਤੁਹਾਨੂੰ ਜਿਹੜਾ ਦੁੱਖ ਨਹੀਂ ਹੋਵੇਗਾ, ਤੁਹਾਨੂੰ ਮੁਕਤੀਆਂ ਦੇਵਾਂਗੇ। ਉਹ ਵੀ ਚੱਲਦੇ ਬਣੇ, ਉਹ ਵੀ ਆਪਣਾ ਕਾਲ ਨਾ ਜਾਣ ਸਕੇ। ਦੂਜਿਆਂ ਦਾ ਭਵਿੱਖ ਵੇਖ ਕੇ ਦੱਸਣ ਵਾਲੇ ਨਾ ਜਿਹੜੇ ਹੁੰਦੇ ਨੇ, ਦੂਜਿਆਂ ਨੂੰ ਭਵਿੱਖਬਾਣੀ ਕਰਦੇ ਰਹਿਣਗੇ, ਤੁਹਾਡਾ ਨੁਕਸਾਨ ਹੋ ਜਾਏਗਾ, ਇਹਦਾ ਆਹ ਉਪਾਓ ਕਰ ਲਓ, ਤੁਹਾਡੇ ਮੌਤ ਜਿਹੜੀ ਮੰਡਰਾਉਂਦੀ ਆ, ਆਹ ਉਪਾਅ ਕਰ ਲਓ, ਟਲ ਜਾਵੇਗੀ। ਭਲਾ ਜੇ ਉਹ ਮੌਤ ਦਾ ਉਪਾਓ ਕਰਨ ਵਾਲਾ ਹੋਵੇ ਤੇ ਉਹਦੇ ਆਪਣੀ ਮ੍ਰਿਤੂ ਕਿਉਂ ਹੋਵੇ? ਦੂਜਿਆਂ ਦਾ ਭਵਿੱਖ ਦੱਸਦਾ ਰਹਿੰਦਾ, ਆਪਦਾ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਮੌਤ ਨੇ ਆ ਕੇ ਗ੍ਰਸ ਲੈਣਾ ਹੈ ਤੇ ਸੰਸਾਰ ਤੋਂ ਉੱਠ ਜਾਣਾ ਹੈ। ਮਹਾਰਾਜ ਸਾਹਿਬ ਕਹਿੰਦੇ, ਨਾ ਉਹ ਬ੍ਰਾਹਮਣ, ਨਾ ਉਹ ਦੇਵਤੇ, ਔਰ ਕੋਈ ਸਥਿਰ ਨਹੀਂ ਰਿਹਾ। ਮਹਾਰਾਜ ਕਹਿੰਦੇ, ਨਾ ਰਾਜੇ ਸੰਸਾਰ ਵਿੱਚ ਰਹਿਣਾ ਟਿਕਣਾ ਪਾਉਂਦੇ ਨੇ। ਇਹ ਸੰਸਾਰ ਦੇ ਵਿੱਚ ਇੱਕ ਪਾਸਿਓਂ ਜਨਮ ਹੁੰਦਾ ਹੈ ਔਰ ਜੀਵ ਐਸਤਾ ਐਸਤਾ ਆਪਣਾ ਸਫ਼ਰ ਨਿਬੇੜਦਾ ਹੈ। ਅਸੀਂ ਜੀਵ ਕਹਿ ਦਿੰਨੇ ਬੱਚਾ ਵੱਧਦਾ ਫੁੱਲਦਾ ਨਹੀਂ, ਉਹ ਆਪਣਾ ਸਫ਼ਰ ਤੈਅ ਕਰਦਾ, ਅੱਗੇ ਨੂੰ ਵੱਧਦਾ ਹੈ। ਤੇ ਜਦੋਂ ਜਦੋਂ ਕਿਸੇ ਦੀ ਮੰਜ਼ਿਲ ਆ ਜਾਂਦੀ ਹੈ, ਅਸੀਂ ਮਮਤਾ ਦੀ ਜਕੜ ਦੇ ਵਿੱਚ ਜਕੜੇ ਹੋਏ ਇਹ ਗੱਲ ਕਹਿੰਦੇ ਆ, ਇਹ ਬੱਚਾ ਸੀ, ਇਹ ਨੌਜਵਾਨ ਸੀ, ਇਹ ਅਜੇ ਬਜ਼ੁਰਗ ਸੀ, ਇਹ ਅਧਖੜ ਸੀ, ਇਹਨੂੰ ਨਹੀਂ ਸੀ ਜਾਣਾ ਚਾਹੀਦਾ। ਮਹਾਰਾਜ ਸਾਹਿਬ ਕਹਿੰਦੇ, ਕਿਸੇ ਟ੍ਰੇਨ ਵਾਲੇ ਨੇ ਕਹਿਆ ਹੈ ਕਦੇ?
ਬਈ ਟ੍ਰੇਨ ਦੇ ਵਿੱਚੋਂ ਇਹ ਮੁਸਾਫਰ ਹੁਣੇ ਅਸਵਾਰ ਹੋਇਆ ਟ੍ਰੇਨ ਵਿੱਚ ਤੇ ਕੁਝ ਮਿੰਟਾਂ ਬਾਅਦ ਉਤਰ ਗਿਆ। ਟ੍ਰੇਨ ਦੇ ਵਿੱਚ ਜੀਵ ਬੱਸ ਦੇ ਵਿੱਚ ਬੜੀ ਵਾਰ ਚੜ੍ਹੇ ਤੇ ਨਾਲ ਦੀ ਨਾਲ ਉਤਰਦੇ ਵੀ ਨਜ਼ਰ ਆਏ। ਕਹਿਣ ਲੱਗੇ, ਸੰਸਾਰ ਵੀ ਇੱਕ ਚੱਲ ਰਹੀ ਰੇਲ ਏ, ਇਹਦੇ ਵਿੱਚ ਕੋਈ ਅਸਵਾਰ ਹੁੰਦਾ ਹੈ, ਪ੍ਰਵੇਸ਼ ਹੁੰਦਾ ਹੈ ਤੇ ਕੋਈ ਉਤਰਦਾ ਜਾਂਦਾ ਹੈ, ਕੋਈ ਨਾਲ ਦੀ ਨਾਲ ਉਤਰ ਜਾਂਦਾ ਹੈ। ਇੱਕ ਵਿਦਵਾਨ ਸੱਜਣ ਨੇ ਬੜੇ ਸੁੰਦਰ ਬਚਨ ਲਿਖੇ, ਕਹਿਣ ਲੱਗੇ, ਜਗ ਜੰਕਸ਼ਨ ਰੇਲਾਂ ਦਾ, ਇੱਕ ਗੱਡੀ ਆਵੇ ਇੱਕ ਜਾਵੇ, ਇੱਕ ਜਨਮ ਲੈ ਕੇ ਆਉਂਦਾ ਹੈ, ਇੱਕ ਸੰਸਾਰ ਨੂੰ ਛੱਡ ਕੇ ਕੂਚ ਕਰ ਜਾਂਦਾ ਹੈ, ਰਹਿੰਦਾ ਕੋਈ ਨਹੀਂ। ਜਿਵੇਂ ਸਫ਼ਰ ਕਰਨ ਵਾਲੇ ਮੁਸਾਫਰ ਟ੍ਰੇਨ ਦੇ ਅੰਦਰ, ਬੱਸ ਦੇ ਅੰਦਰ ਸਫ਼ਰ ਪੂਰਾ ਕਰਦੇ, ਜਿੱਥੇ ਜਿੱਥੇ ਜਿਸ ਦੀ ਮੰਜ਼ਿਲ ਆ ਜਾਵੇ। ਇੱਕ ਬਹੁਤ ਸਾਰਿਆਂ ਨਾਲੋਂ ਮਗਰੋਂ ਅਸਵਾਰ ਹੋਇਆ ਟ੍ਰੇਨ ਵਿੱਚ, ਬੱਸ ਵਿੱਚ, ਪਰ ਮੰਜ਼ਿਲ ਉਹਦੀ ਪਹਿਲਾਂ ਆ ਗਈ, ਸਟੇਸ਼ਨ ਉਹਦਾ ਪਹਿਲਾਂ ਆ ਗਿਆ। ਤੇ ਹੁਣ ਜਿੰਨੇ ਵਿੱਚ ਬੈਠੇ ਨੇ ਸਾਰੇ ਉਹਦੀਆਂ ਬਾਹਾਂ ਪਕੜਨ, ਲੱਤਾਂ ਪਕੜਨ ਔਰ ਧੂਆ ਘਸੀਟੀ ਕਰਨ, ਉਸ ਡਰਾਈਵਰ ਦੀਆਂ ਔਰ ਉਸ ਟੀਟੀ ਦੀਆਂ, ਕੰਡਕਟਰ ਦੀਆਂ ਮਿੰਨਤਾਂ ਕਰਨ, ਨਹੀਂ ਇਹ ਨਹੀਂ ਉਤਰਨਾ ਚਾਹੀਦਾ। ਉਹ ਕਹੇਗਾ ਇਹਦੀ ਮੰਜ਼ਿਲ ਆ ਗਈ, ਉਤਰੇਗਾ ਉਤਰੇਗਾ, ਨਹੀਂ ਰੋਕ ਸਕਦੇ, ਨਾ ਉਹ ਆਪ ਰੋਕ ਸਕੇ। ਐਉਂ ਹੀ ਜ਼ਿੰਦਗੀ ਦਾ ਸਫ਼ਰ ਏ। ਅਸੀਂ ਕਹਿੰਦੇ ਅਜੇ ਕੁਝ ਦਿਨ ਹੋਏ ਜਨਮੇ ਨੂੰ, ਕੁਝ ਮਹੀਨੇ ਹੋਏ ਜਨਮੇ ਨੂੰ, ਕੁਝ ਸਾਲ ਹੋਏ ਜਨਮੇ ਨੂੰ, ਕੀ ਕਰੀਏ, ਉਹਦਾ ਸਟੇਸ਼ਨ ਆ ਗਿਆ। ਕੌਣ ਉਹਨੂੰ ਰੱਖ ਸਕੇਗਾ? ਕੌਣ ਉਸ ਨੂੰ ਸੰਸਾਰ ਤੇ ਸਥਿਰ ਰੱਖ ਸਕੇਗਾ? ਉਹਦੀ ਮੰਜ਼ਿਲ ਆ ਗਈ। ਬੇਸ਼ੱਕ ਕਈਆਂ ਦੇ ਨਾਲੋਂ ਉਹ ਅਸਵਾਰ ਪ੍ਰਵੇਸ਼ ਸੰਸਾਰ ਦੇ ਵਿੱਚ ਬਾਅਦ ਵਿੱਚ ਹੋਇਆ ਹੈ, ਉਦੋਂ ਪਹਿਲਾਂ ਬਹੁਤ ਆਏ। ਦਾਦਾ ਹੈ ਉਹਦਾ, ਬਾਪ ਬੈਠਾ ਹੈ, ਵੱਡਾ ਭਾਈ ਬੈਠਾ ਹੈ, ਮਾਂ ਬੈਠੀ ਹੈ, ਭੈਣ ਬੈਠੀ ਹੈ। ਉਹ ਛੋਟਾ ਜਿਹਾ ਬਚੂਆ ਜਿਹੜਾ ਹੈ ਉਹ ਪਹਿਲਾਂ ਹੀ ਸੰਸਾਰ ਦੀ ਲੀਹ ਤੋਂ ਉਤਰ ਜਾਂਦਾ ਹੈ। ਸਾਰੇ ਦੇਖਦੇ ਰਹਿੰਦੇ ਨੇ ਇਹ ਕਿਉਂ ਚਲਾ ਗਿਆ। ਮਹਾਰਾਜ ਕਹਿੰਦੇ ਸਥਿਰ ਕੋਈ ਨਹੀਂ, ਟਿਕਣ ਵਾਲਾ ਕੋਈ ਨਹੀਂ। ਤਾਂ ਹੀ ਸਾਹਿਬ ਨੇ ਕਿਹਾ, ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣ ਹਾਰ। ਸਾਰਾ ਸੰਸਾਰ ਚੱਲਣ ਵਾਲਾ ਹੈ, ਇੱਥੇ ਰਹਿਣਾ ਕਿਸੇ ਨੇ ਨਹੀਂ। ਨਰ ਨਾ ਮਨੁੱਖ ਨੇ, ਨਾ ਦੇਵਤਿਆਂ ਨੇ, ਨਾ ਬ੍ਰਾਹਮਣ ਨੇ, ਸਭਨਾਂ ਨੇ ਤੁਰ ਜਾਣਾ ਹੈ ਸੰਸਾਰ ਦੇ ਵਿੱਚੋਂ। ਊਠ ਸੇਦਾਰੇ ਉੱਠ ਕੇ ਚੱਲ ਪਏ, ਕਰ ਮੁਨਜਨ ਸੇਵਾ। ਮੰਨਣਸ਼ੀਲ ਜਿਹੜੇ ਮਹਾਤਮਾ ਪੂਜੇ ਯੋਗ, ਉਹ ਵੀ ਤੁਰ ਗਏ, ਤੇ ਜਿਹੜੇ ਉਹਨਾਂ ਨੂੰ ਮੰਨਣ ਵਾਲੇ, ਪੂਜਾ ਕਰਨ ਵਾਲੇ, ਉਹ ਵੀ ਤੁਰ ਗਏ। ਮਹਾਰਾਜ ਸਾਹਿਬ ਕਹਿੰਦੇ, ਔਰ ਕੀ ਮੁਨੀ ਮਨੀਸ਼ਵਰ ਲੋਕ ਔਰ ਜਿਹੜੇ ਨੇ ਉਹ ਵੀ ਤੁਰ ਗਏ, ਤੇ ਜਨ ਜੀਵ ਉਹ ਵੀ ਤੁਰ ਗਏ, ਜਿਨ੍ਹਾਂ ਦੇ ਕੋਲ ਪ੍ਰਕਾਸ਼ ਹੋਇਆ, ਕੁਝ ਦੀਵਾ ਜਗਿਆ, ਉਹ ਵੀ ਤੁਰ ਗਏ, ਜਿਨ੍ਹਾਂ ਦੇ ਅੰਦਰ ਅਜੇ ਦੀਵਾ ਨਹੀਂ ਜਗਿਆ, ਉਹ ਵੀ ਤੁਰ ਗਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਸੇਵਕ, ਕੀ ਉਹ ਪੂਜਾ ਕਰਾਉਣ ਵਾਲੇ ਮੁਨੀਸ਼ਵਰ, ਕਹਿੰਦੇ ਸਾਰੇ ਦੇ ਸਾਰੇ ਸੰਸਾਰ ਤੋਂ ਉੱਠ ਕੇ ਇੱਕ ਦਿਨ ਤੁਰ ਗਏ। ਫਿਰ ਤੂੰ ਕਿਹੜੇ ਖਿਆਲਾਤ ਦੇ ਨਾਲ ਇਹ ਮਨ ਦੇ ਅੰਦਰ ਮੰਨਤ ਨੂੰ ਮੰਨ ਲੈਣਾ ਕੀਤਾ ਹੈ ਕਿ ਮੈਂ ਇੱਥੋਂ ਨਹੀਂ ਜਾਣਾ, ਮੈਨੂੰ ਕੌਣ ਲਿਜਾਣ ਵਾਲਾ ਹੈ, ਮੈਂ ਸਥਿਰ ਰਹਿਣਾ ਹੈ। ਕਹਿੰਦੇ ਇੱਥੇ ਕੋਈ ਨਹੀਂ ਰਿਹਾ, ਇੱਥੇ ਤਾਂ ਭਲਿਆ ਦ੍ਰਿਸ਼ਟਮਾਨ ਹੈ ਸਗਲ ਮਥੀਨਾ। ਜੋ ਕੁਝ ਦ੍ਰਿਸ਼ਟੀ ਆਉਂਦਾ ਹੈ, ਜੋ ਕੁਝ ਦਿਸਦਾ ਹੈ, ਉਹ ਸਭ ਚਲਿਆ ਜਾਣਾ ਹੈ। ਤੇ ਜਿਸ ਨੂੰ ਦਿਸਦਾ ਹੈ, ਜਿਹੜਾ ਵੇਖ ਰਿਹਾ ਹੈ, ਰਹਿਣਾ ਉਹਨੇ ਵੀ ਨਹੀਂ, ਨਾ ਵੇਖਣ ਵਾਲੇ ਨੇ ਰਹਿਣਾ ਹੈ ਤੇ ਨਾ ਜੋ ਕੁਝ ਦਿਸਦਾ ਹੈ ਉਹਨੇ ਵੀ ਨਹੀਂ ਰਹਿਣਾ। ਇਹ ਸੰਸਾਰ ਦੀ ਬਣਤਰ ਪਾਤਸ਼ਾਹ ਕਹਿੰਦੇ ਐਸੀ ਹੈ, ਜੈਸਾ ਸੁਪਨਾ ਰੈਨ ਕਾ ਤੈਸਾ ਸੰਸਾਰ। ਜਿਵੇਂ ਰਾਤ ਨੂੰ ਕੋਈ ਸੁੱਤਾ ਪਿਆ ਹੈ ਨਾ ਮਨੁੱਖ, ਉਹਨੂੰ ਸੁਪਨਾ ਚੱਲਦਾ ਹੈ ਤੇ ਸੁਪਨੇ ਦੇ ਵਿੱਚ ਬਹੁਤ ਕੁਝ ਵੇਖਦਾ ਹੈ, ਬਹੁਤ ਨੂੰ ਮਿਲਦਾ ਹੈ, ਬਹੁਤ ਕੁਝ ਖਾਂਦਾ ਹੈ, ਬਹੁਤ ਜਗਾਵਾਂ ਤੇ ਜਾਂਦਾ ਹੈ। ਸੁਪਨੇ ਦੇ ਵਿੱਚ ਵੀ ਬੜੇ ਬੜੇ ਵਿਚਾਰ ਫੁਰਨੇ ਉਤਪੰਨ ਕਰਦਾ ਹੈ। ਕਹਿੰਦੇ ਜਦੋਂ ਜਾਗਦਾ ਹੈ, ਉਹ ਸਾਰੇ ਦੇ ਸਾਰੇ ਨਸ਼ਟ ਹੋ ਜਾਂਦੇ। ਕਈ ਵਾਰ ਬੰਦੇ ਨੂੰ ਨਾ ਮੇਰੀ ਤਰ੍ਹਾਂ ਹੁੰਦਾ ਕੰਗਾਲ ਏ ਤੇ ਔਰ ਉਹਨੂੰ ਸੁਪਨੇ ਦੇ ਵਿੱਚ ਬੜਾ ਧਨ ਮਿਲ ਜਾਂਦਾ ਹੈ, ਬੜਾ ਵੱਡਾ ਰਾਜ ਮਹੱਲ ਖੜਾ ਕਰ ਲੈਂਦਾ ਹੈ, ਬੜੇ ਬੜੇ ਕਰਿੰਦੇ ਉਸ ਦੇ ਸਾਹਮਣੇ ਹੱਥ ਬੰਨ੍ਹ ਕੇ ਖੜੇ ਨੇ ਕਿ ਹੁਕਮ ਕਰੋ, ਕੀ ਕਾਰਜ ਕਰੀਏ, ਫੌਜਾਂ ਦਾ ਮਾਲਕ ਏ। ਇੰਨੇ ਨੂੰ ਕੀ ਹੁੰਦਾ ਹੈ, ਸੁਪਨਾ ਖੁੱਲ ਜਾਂਦਾ, ਜਾਗ ਆ ਜਾਂਦੀ ਤੇ ਉੱਠ ਕੇ ਆਲੇ ਦੁਆਲੇ ਦੇਖਦਾ, ਮੇਰੇ ਵਰਗਾ ਟੁੱਟੀ ਮੰਜੀ ਤੇ ਪਿਆ ਹੁੰਦਾ ਹੈ। ਪਤਾ ਹੁੰਦਾ ਹੈ ਬਈ ਘਰ ਵਿੱਚ ਕੁਝ ਵੀ ਨਹੀਂ। ਕਹਿੰਦਾ ਕਮਾਲ ਹੋ ਗਈ, ਕਿੱਥੇ ਮੈਂ ਰਾਜਾ ਬਾਦਸ਼ਾਹ ਬਣਿਆ ਸਾਂ ਤੇ ਹੁਣ ਮੇਰੇ ਪੱਲੇ ਕੁਝ ਵੀ ਨਹੀਂ। ਉਹ ਸੁਪਨੇ ਦੀ ਵਸਤੂ ਜਾਗਰਤ ਅਵਸਥਾ ਦੇ ਵਿੱਚ ਨਹੀਂ ਆਈ। ਸੁਪਨ ਅਵਸਥਾ ਦੀ ਵਸਤੂ ਜਿਹੜੀ ਆ ਉਹ ਜਾਗ੍ਰਿਤੀ ਵਿੱਚ ਨਹੀਂ ਆਈ, ਤੇ ਜਿਹੜੀ ਜਾਗ੍ਰਿਤੀ ਦੀ ਆ ਸੰਸਾਰ ਵਾਲੀ ਵਸਤੂ ਅਸੀਂ ਦੇਖ ਰਹੇ ਹਾਂ ਨਾ, ਤੇ ਜਿੱਦਣ ਸੰਸਾਰ ਨੂੰ ਅਸੀਂ ਸੁਪਨੇ ਨੂੰ ਛੱਡਿਆ ਤੇ ਸੰਸਾਰ ਵਿੱਚ ਵਸਤੂ ਨਹੀਂ ਆਈ, ਇਹ ਸਰੀਰ ਦੇ ਕੰਮ ਨਹੀਂ ਆਈ। ਜਿੱਦਣ ਇਹ ਸੰਸਾਰ ਨੂੰ ਛੱਡਿਆ ਤੇ ਪਿਆਰਿਓ, ਸੰਸਾਰ ਦੀਆਂ ਵਸਤੂ ਜਿਹੜੀਆਂ ਨੇ ਇਹ ਜੀਵ ਦੇ ਕੰਮ ਨਹੀਂ ਆਉਣੀਆਂ, ਆਤਮਾ ਦੇ ਕੰਮ ਨਹੀਂ ਆਉਣੀਆਂ। ਸਰੀਰ ਨਸ਼ਟ ਹੋ ਜਾਂਦਾ ਹੈ, ਅਸੀਂ ਪ੍ਰਸ਼ਾਦੇ ਚੁੱਕ ਕੇ ਤੁਰੇ ਫਿਰਦੇ ਹਾਂ ਕਿ ਲਿਆਓ ਇਹਨੂੰ ਭੋਜਨ ਛਕਾਓ ਜੀ। ਗੁਰਮੁਖੋ, ਭੋਜਨ ਸਰੀਰ ਦਾ ਹੈ ਔਰ ਉਹ ਤਾਂ ਜੀਵ ਤੱਤ ਰਹਿ ਗਿਆ, ਸਰੀਰ ਜਲਾ ਦਿੱਤਾ ਗਿਆ ਹੈ, ਸਰੀਰ ਦਫਨ ਕਰ ਦਿੱਤਾ ਗਿਆ ਹੈ। ਕਿਹਨੂੰ ਰੋਟੀਆਂ ਖਵਾਉਂਦੇ ਫਿਰਦੇ ਆ? ਨਹੀਂ ਗੁਰਮੁਖੋ, ਜਿਹੜਾ ਖਾਵੇਗਾ ਭੁੱਖ ਉਸੇ ਦੀ ਮਿਟਣੀ ਹੈ, ਦੂਜੇ ਦੀ ਨਹੀਂ। ਉਹ ਕਿਸੇ ਨੂੰ ਨਹੀਂ। ਜੇ ਕਿਸੇ ਲਈ ਕੁਝ ਕਰਨਾ ਹੈ ਤੇ ਬਾਣੀ ਪੜ੍ਹੋ, ਵੱਧ ਤੋਂ ਵੱਧ ਬਾਣੀ ਪੜ੍ਹੋ, ਗੁਰੂ ਚਰਨਾਂ 'ਚ ਅਰਦਾਸ ਕਰੋ, ਜਿਸ ਨਾਲ ਤੁਹਾਡਾ ਵੀ ਭਲਾ ਉਸ ਦਾ ਵੀ ਭਲਾ ਹੋ ਸਕੇ। ਇਹ ਸਿਵਾਏ ਕੁਝ ਨਹੀਂ ਪਹੁੰਚਦਾ। ਇਹ ਸਰੀਰ ਦੇ ਭੋਜਨ, ਸਰੀਰ ਜਲਾ ਦਿੱਤਾ ਹੈ, ਸਰੀਰ ਦਫਨ ਕਰ ਦਿੱਤਾ ਹੈ, ਸਰੀਰ ਜਲ ਪ੍ਰਵਾਹ ਕਰ ਦਿੱਤਾ ਹੈ, ਸਬਰ ਦੇ ਖਾਕ ਕਰ ਦਿੱਤਾ ਹੈ, ਇਹ ਨਹੀਂ ਪਹੁੰਚਦਾ। ਸਰੀਰ ਦਾ ਭੋਜਨ ਹੈ ਪ੍ਰਸ਼ਾਦੇ, ਅਸੀਂ ਚੁੱਕ ਕੇ ਤੁਰੇ ਫਿਰਦੇ ਕਿ ਉਹਦੇ ਲਈ ਨਹੀਂ। ਕੱਪੜੇ ਨੇ, ਕੱਪੜੇ ਜਿਹੜੇ ਨੇ ਇਹ ਵੀ ਜਿਹੜੇ ਨੇ ਸਰੀਰ ਦੇ ਨੇ, ਔਰ ਉਹਨੂੰ ਕੇਵਲ ਬਾਣੀ ਪਰਮਾਤਮਾ ਦੀ ਤੋਂ ਸਿਵਾਏ ਕੁਝ ਨਹੀਂ ਪਹੁੰਚਦਾ। ਉਹ ਜਪੋ ਤਾਂ ਏਕੋ ਨਾਮਾ, ਨਾਮ ਜਪੋ, ਜਿਹੜੇ ਜਪਣ ਨਾਲ ਤੇਰਾ ਵੀ ਭਲਾ ਤੇ ਪਿਤਰੀ ਹੋਏ ਉਧਾਰੋ। ਉਹ ਜਪਣ ਨਾਲ ਸਤਿਗੁਰੂ ਦੇ ਨਾਲ ਜੁੜਿਆ ਆਪਦਾ ਵੀ ਭਲਾ। ਬਾਣੀ ਨੂੰ ਪੜ੍ਹ। ਮਹਾਰਾਜ ਕਹਿੰਦੇ ਸੁਪਨੇ ਦੀਆਂ ਵਸਤੂ ਉਸ ਅਵਸਥਾ ਦੀਆਂ ਸਰੀਰ ਨੂੰ ਜਾਗ੍ਰਿਤੀ ਵਿੱਚ ਪ੍ਰਾਪਤ ਨਹੀਂ ਹੋਈਆਂ। ਜਾਗ੍ਰਿਤੀ ਸੰਸਾਰ ਦੀਆਂ ਵਸਤੂ ਜੀਵਾਤਮਾ ਨੂੰ ਜਿੱਦਣ ਸਰੀਰ ਛੱਡਿਆ ਉਦਣ ਇਹਨੂੰ ਇਹ ਨਹੀਂ ਉਹ ਮਿਲਣੀਆਂ। ਇਹਦੇ ਨਾਲ ਜਾਣਾ ਹੈ ਨਾਮ, ਭਲੇ ਕਰਮ, ਭਲਾ ਕੀਤਾ ਹੋਇਆ ਉਹ ਨਾਲ ਤੁਰੇਗਾ। ਦ੍ਰਿਸ਼ਟਮਾਨ ਸਭ ਬਿਨਸੀਐ ਕਿਆ ਲੱਗੈ ਹੈ ਗਵਾਰ। ਹੇ ਗਵਾਰ ਮੂਰਖ, ਬੇਸਮਝ, ਬੇਗਿਆਤ, ਜੋ ਕੁਝ ਦਿਸਦਾ ਹੈ ਇਹਨੂੰ ਨਸ਼ਟ ਹੁੰਦਿਆਂ ਹੋਇਆਂ ਦੇਰੀ ਨਹੀਂ ਲੱਗੇਗੀ, ਇਹ ਖਤਮ ਹੋ ਜਾਵੇਗਾ, ਇਹਦੇ ਚੋਂ ਨਾਲ ਕੁਝ ਨਹੀਂ ਉਹ ਚੱਲਣਾ। ਮਾਲਕ ਨੂੰ ਅਰਾਧ, ਇੱਥੇ ਸਥਿਰਤਾ ਪਾ ਕੇ ਕੋਈ ਨਹੀਂ ਰਹਿ ਸਕਦਾ। ਮਹਾਰਾਜ ਕਹਿੰਦੇ ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ। ਨਾ ਰਾਣਾ ਰਾਜਾ, ਨਾ ਕੋਈ ਸ਼ਾਹੂਕਾਰ ਵਜ਼ੀਰ ਆਦ, ਇਹਨਾਂ ਚੋਂ ਕਿਸੇ ਨਹੀਂ ਰਹਿਣਾ। ਸੰਸਾਰ ਦੇ ਅੰਦਰ ਉੱਚੇ ਉੱਚੇ ਮਹਿਲ ਮਾੜੀਆਂ ਵਾਲੇ, ਉੱਚੇ ਉੱਚੇ ਚੱਲਣ ਵਾਲੇ, ਫਕੀਰ ਬਿਰਤੀ ਵਾਲੇ ਜਿਹੜੇ ਫੱਕਰ ਲੋਕ ਨੇ ਉਹ, ਤੇ ਸੰਸਕ੍ਰਿਤ ਦੇ ਵਿੱਚ ਫਕੀਰ ਜਿਹੜਾ ਹੈ ਮੰਗਤੇ ਨੂੰ ਕਹਿੰਦੇ ਆ।
ਸੰਸਕ੍ਰਿਤ ਦੇ ਵਿੱਚ ਫਕੀਰ ਬਾਣੀ ਅੰਦਰ ਵੀ ਇੱਕ ਥਾਂ ਮੰਗਤੇ ਲਈ ਆਇਆ ਹੋਇਆ ਹੈ, ਹੋਰ ਥਾਵਾਂ ਤੇ ਵੀ ਕਹੀ ਹੈ, ਜਿੱਥੇ ਆਪਾਂ ਕਹਿੰਦੇ ਨਾ ਜਿਨ ਕੇ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਉੱਥੇ ਉਹ ਸੰਸਕ੍ਰਿਤ ਦਾ ਪਦ ਵਰਤਿਆ ਜਿਹਦਾ ਅਰਥ ਆ ਮੰਗਤਾ, ਜਿਹਦੇ ਕੋਲ ਬਾਹਰੀ ਧਨ ਉਹ ਕੰਗਾਲ। ਕਹਿਣ ਲੱਗੇ ਨਾ ਕਿਸੇ ਫਕੀਰ ਨੇ ਜਿਹੜਾ ਬੰਦਗੀ ਵਾਲਾ, ਸਰੀਰ ਵਿੱਚ ਉਹਨੇ ਵੀ ਨਹੀਂ ਰਹਿਣਾ, ਸਰੀਰ ਕਰਕੇ ਸਥਿਰ ਨਹੀਂ ਰਹਿਣਾ, ਤੇ ਨਾ ਮੰਗਤੇ ਨੇ ਇੱਥੇ ਰਹਿਣਾ ਹੈ, ਸਾਰੇ ਚੱਲਣ ਵਾਲੇ ਨੇ, ਉਹਨਾਂ ਨੇ ਟੁਰ ਜਾਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸ ਕਰਕੇ ਉਹ ਮਾਲਕ ਨੂੰ ਅਰਾਧ, ਉਹਦੇ ਨਾਲ ਜੁੜੇਗਾ ਤੇ ਤੁਰੇਗਾ ਸੱਜਣਾ। ਤਾਂ ਇੱਥੇ ਵਾਰੀ ਆਪੋ ਆਪਣੀ, ਕੋਈ ਨਾ ਬੰਧੈ ਧੀਰ, ਆਪਣੀ ਆਪਣੀ ਵਾਰੀ ਹੈ। ਜਦੋਂ ਆਵੇਗੀ ਮਾਂ ਦੀ ਵਾਰੀ ਤੇ ਮਾਂ ਨੂੰ ਜਾਣਾ ਪਏਗਾ, ਪਿਤਾ ਦੀ ਵਾਰੀ ਤੇ ਪਿਤਾ ਨੂੰ ਜਾਣਾ ਪਏਗਾ। ਅਗਰ ਉਹਨਾਂ ਦੋਨਾਂ ਦੀ ਵਾਰੀ ਨਹੀਂ, ਕਈ ਵਾਰ ਪੁੱਤਰ ਦੀ ਵਾਰੀ ਪਹਿਲਾਂ ਆ ਜਾਂਦੀ ਏ, ਉਹਨੂੰ ਜਾਣਾ ਪਏਗਾ, ਧੀ ਦੀ ਵਾਰੀ ਪਹਿਲਾਂ ਆ ਜਾਂਦੀ ਏ, ਉਹਨੂੰ ਜਾਣਾ ਪਏਗਾ। ਇਹ ਆਪਣੀ ਆਪਣੀ ਵਾਰੀ ਏ। ਤੇ ਬਾਬਾ ਫਰੀਦ ਸਾਹਿਬ ਜੀ ਨੇ ਵੀ ਇਹ ਬਚਨ ਕਹੇ, ਫਰੀਦਾ ਖਿੰਥੜ ਮੇਖਾਂ ਅਗਲੀਆਂ, ਜਿੰਦ ਨਾ ਕਾਈ ਮੇਖ, ਵਾਰੀ ਆਪੋ ਆਪਣੀ, ਚੱਲੇ ਮੁਸਾਇਕ ਸੇਖ। ਸੰਸਾਰ ਤੋਂ ਸਾਰੇ ਚੱਲਣ ਵਾਲੇ ਨੇ, ਚਲੇ ਜਾਣਾ ਔਰ ਸਾਰਿਆਂ ਨੇ ਤੁਰਨਾ ਹੈ। ਤੇ ਉਹ ਤੁਰਨ ਤੋਂ ਪਹਿਲਾਂ ਪਹਿਲਾਂ ਆਪਣੀਆਂ ਵਸਤੂ ਸੰਭਾਲ। ਜਿਹਨੂੰ ਪਤਾ ਹੋਵੇ ਨਾ ਇਹ ਮੈਂ ਘਰ ਛੱਡਣਾ, ਅਗਲੇ ਘਰ ਜਾਣਾ, ਤੇ ਜਾਣ ਦੀਆਂ ਤਿਆਰੀਆਂ ਹੋ ਜਾਂਦੀਆਂ ਨੇ। ਉਹਨੂੰ ਪਤਾ ਲੱਗ ਜਾਂਦਾ ਕਿ ਹੁਣ ਮੈਂ ਸੰਸਾਰ ਤੋਂ, ਇਸ ਘਰ ਤੋਂ ਦੂਜੇ ਘਰ ਜਾਣਾ ਹੈ, ਉੱਥੋਂ ਦੇ ਬੋਲ ਚਾਲ, ਉੱਥੋਂ ਦੇ ਲਈ ਲੋੜੀਂਦਾ ਸਮਾਨ ਇਕੱਠਾ ਕਰ ਲਵਾਂ। ਜਿਹਨੂੰ ਮਹਾਰਾਜ ਆਵਾਜ਼ਾਂ ਮਾਰ ਮਾਰ ਕੇ ਕਹਿੰਦੇ, ਆਗੇ ਕੋ ਕਛ ਤੁਲਹਾ ਬੰਧੋ, ਕਿਆ ਭਰਵਾਸਾ ਧਨ ਕਾ। ਅੱਗੇ ਨੂੰ ਚੱਲਣਾ ਹੈ, ਕੁਝ ਨਾ ਕੁਝ ਇਕੱਠਾ ਕਰ ਲੈ। ਤੇ ਸੂਫੀ ਕਹਿੰਦਾ ਆ, ਕਹਿਣ ਲੱਗੇ ਕੀ ਕਰਸੈਂ ਦਾਜ ਤਿਆਰ ਨਹੀਂ, ਉੱਠ ਜਾਗ ਘੁਰਾੜੇ ਮਾਰ ਨਹੀਂ। ਕੀ ਕਰੇਗਾ, ਕੁਝ ਲੋੜੀਂਦੀਆਂ ਵਸਤੂ ਤਿਆਰ ਹੀ ਨਹੀਂ ਕੀਤੀਆਂ ਨਾਲ। ਜਿਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਜੇ ਗੁਣ ਹੋਵੇ ਗੰਠੁੜੀਏ, ਜੇ ਇਥੋਂ ਗੁਣ ਇਕੱਤਰਿਤ ਕਰਕੇ ਪੱਲੇ ਪੋਟਲੀ ਬੱਧੀ ਹੋਈ, ਮਿਲੇਗਾ ਸੋਈ, ਮਿਲਿਆ ਹੋਏ ਨਾ ਵਿਛੜੈ। ਜੇ ਮਿਲਿਆ ਹੋਈ, ਜੇ ਇੱਕ ਵਾਰੀ ਗੁਣ ਪੱਲੇ ਹੋਏ ਤਾਂ ਭਲਿਆ ਪੱਲੇ ਕੁਝ ਪੈਣਾ ਹੀ, ਮਿਲਾਪ ਹੋਣਾ ਹੀ, ਨਹੀਂ ਤੇ ਨਹੀਂ। ਨਹੀਂ ਤਾਂ ਲੋਗ ਅਵਗੁਣਾ ਕੀ ਬੰਨੇ ਗੰਠੁੜੀ, ਗੁਣ ਨਾ ਵਿਹਾਜੈ ਕੋਈ।
ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੈ ਹੋਏ। ਔਰ ਕਹਿਣ ਲੱਗੇ ਗੁਣਾਂ ਦਾ ਗਾਹਕ ਕੋਈ ਵਿਰਲਾ ਹੈ, ਬਹੁਤੇ ਨਹੀਂ। ਬਹੁਤੇ ਅਵਗੁਣਾਂ ਨੂੰ ਇਕੱਠੇ ਬੰਨ੍ਹਦੇ ਨੇ, ਅਵਗੁਣਾਂ ਦੀਆਂ ਪੰਡਾਂ ਬੰਨ੍ਹਦੇ ਨੇ। ਮਹਾਰਾਜ ਮਿਹਰ ਕਰਦੇ ਨੇ। ਸੰਖੇਪ ਕਰਾਂ ਸੱਜਣਾ, ਸੰਸਾਰ ਵਿੱਚ ਸਥਿਰਤਾ ਪਾ ਕੇ ਟਿਕਾਏ ਮਾਨ ਕੋਈ ਨਹੀਂ ਰਿਹਾ, ਸਾਰਿਆਂ ਨੂੰ ਚੱਲਣਾ ਪਿਆ। ਤੂੰ ਕਿਵੇਂ ਮਨ ਵਿੱਚ ਠਹਿਰਾ ਲਈ ਕਿ ਮੈਂ ਨਹੀਂ ਜਾਣਾ, ਮੈਂ ਇੱਥੋਂ ਤੁਰਨਾ ਨਹੀਂ, ਮੈਨੂੰ ਕੌਣ ਇੱਥੋਂ ਚਲਾਇਮਾਨ ਕਰਨ ਵਾਲਾ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜੋ ਆਇਆ ਸੋ ਚੱਲਸੀ, ਜਿਹੜਾ ਆਇਆ ਉਹ ਇੱਕ ਦਿਨ ਚੱਲੇਗਾ। ਸਭ ਕੋਈ ਆਈ ਵਾਰੀਐ, ਜਿਸ ਕੇ ਜੀਅ ਪਰਾਨ ਹੈ ਸੋ ਕਿਉ ਸਹਿ ਮਨੋ ਵਿਸਾਰੀਏ। ਜਿਹਨੇ ਤੈਨੂੰ ਪ੍ਰਾਣਾਂ ਦਾ ਦਾਨ ਦਿੱਤਾ ਹੋਇਆ ਹੈ ਨਾ, ਉਹ ਮਾਲਕ ਨੂੰ ਨਾ ਵਿਸਾਰ ਔਰ ਪਰਿਪੂਰਨ ਪਰਮਾਤਮਾ ਨੂੰ ਅਰਾਧ। ਸੱਚੀ ਸਰਕਾਰ।